ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਹਰ ਰੋਜ਼ ਆਪਣੀ ਰਸੋਈ ਦੇ ਵਿੱਚ ਵਰਤਦੇ ਆ, ਉਹ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ। ਤਾਂ ਜਿਹੜੀ ਇੰਡੀਆ ਦੀ ਹੁਣ ਸਭ ਤੋਂ ਸਸਤੀ ਕਾਰ ਆ, ਉਹ ਸਾਢੇ ਤਿੰਨ ਲੱਖ ਦੀ ਹੋ ਗਈ ਹੈ। ਏਸੀ, ਵਾਸ਼ਿੰਗ ਮਸ਼ੀਨਾਂ, ਵੱਡੀ ਸਕਰੀਨ ਵਾਲੇ ਟੀਵੀ ਨੇ ਜਿਹੜੇ, ਇਹਨਾਂ ਤੇ ਟੈਕਸ ਘਟ ਗਿਆ ਹੈ। ਡੈਰੀ ਸੈਕਟਰ ਦੇ ਵਿੱਚ ਵੱਡਾ ਐਲਾਨ ਹੋਇਆ ਹੈ। ਤੁਸੀਂ ਦੇਖੋ ਕਿ ਅਮੂਲ, ਵੇਰਕਾ ਅਤੇ ਹੋਰ ਕਈ ਕੰਪਨੀਆਂ ਨੇ ਆਪਣੀਆਂ ਕੀਮਤਾਂ ਘਟਾ ਦਿੱਤੀਆਂ ਗਈਆਂ ਨੇ।
ਹੂੰ
ਤਾਂ ਜਿਹੜਾ ਇਹ ਪੈਕੇਜ ਫੂਡ ਆਉਂਦਾ ਏ, ਇਸ ਤੇ G S T ਹੈ ਜਿਹੜਾ ਉਹ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤਾ ਗਿਆ ਹੈ। ਪੈਂਤੀ ਚੀਜ਼ਾਂ ਤਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਜ਼ੀਰੋ ਟੈਕਸ ਆ ਜਿਹੜਾ ਉਹ ਲੱਗੇਗਾ। ਦੁਕਾਨਦਾਰ ਕਹਿ ਦਿੰਦੇ ਨੇ ਕਿ ਮਾਰਕੀਟ ਦੇ ਵਿੱਚ ਚੀਜ਼ ਹੁੰਦੀ ਹੈ ਕਿ ਸਾਡੇ ਕੋਲ ਤਾਂ ਜੀ ਪੁਰਾਣਾ ਸਟਾਕ ਆਇਆ ਆ, ਜਿਹੜੀ ਸਲੈਬ ਤਾਂ ਤਾਂ ਬਾਈ ਸਤੰਬਰ ਨੂੰ ਲਾਗੂ ਹੋਈ ਆ, ਸਾਡੇ ਕੋਲ ਤਾਂ ਪਹਿਲਾਂ ਦਾ ਸਮਾਨ ਪਿਆ, ਤਾਂ ਤੁਹਾਨੂੰ ਪੁਰਾਣੇ ਰੇਟ ਮਿਲੂਗਾ।
ਜੀ। ਹੂੰ
ਕੋਈ ਦੁਕਾਨਦਾਰ ਅਜਿਹਾ ਨਹੀਂ ਕਰ ਸਕਦਾ। ਜੇ ਕੋਈ ਪੁਰਾਣੀ ਐਮ ਆਰ ਪੀ ਤੇ ਸਮਾਨ ਵੇਚਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਆ ਜਿਹੜੀ ਉਹ ਗਾਹਕ ਕਰ ਸਕਦੇ ਨੇ। ਇੱਕ ਮੋਬਾਈਲ ਨੰਬਰ ਆ double eight double zero double zero one nine one five ਤੇ ਇਸ ਦੇ ਉੱਤੇ ਤੁਸੀਂ ਐਸ ਐਮ ਐਸ ਜਾਂ ਫਿਰ WhatsApp message ਭੇਜ ਕੇ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਇਸ ਬਾਰੇ ਦੱਸਿਆ ਹੈ ਕਿ ਦੁਕਾਨਦਾਰ G S T return ਭਰਨ ਵੇਲੇ ਇਸ ਨੂੰ ਐਡਜਸਟ ਕਰਨਗੇ, ਯਾਨੀ ਕਿ ਉਹਨਾਂ ਨੂੰ ਕੋਈ ਵੀ ਘਾਟਾ ਜਿਹੜਾ ਉਹ ਨਹੀਂ ਪਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤਾਂ ਟੀਵੀ ਐਨ ਆਰ ਆਈ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਮੁੱਦੇ ਜੋ ਫਰਕ ਪਾਉਣ। ਜੀ ਹਾਂ, ਰੋਜ਼ਾਨਾ ਐਸੇ ਮੁੱਦੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ ਆ ਜਿਨ੍ਹਾਂ ਦਾ ਤੁਹਾਡੇ ਨਾਲ ਸਿੱਧਾ ਸਿੱਧਾ ਵਾਸਤਾ ਹੁੰਦਾ ਹੈ, ਕੋਈ ਨਾ ਕੋਈ ਤਾਲੁਕ ਹੁੰਦਾ ਹੈ ਜਿਹਦੇ ਨਾਲ ਤੁਹਾਡੇ ਘਰ, ਪਰਿਵਾਰ, ਬੱਚੇ ਜਾਂ ਤੁਹਾਡੇ ਬਜ਼ੁਰਗ ਸੰਬੰਧ ਰੱਖਦੇ ਨੇ ਔਰ ਜਿਨ੍ਹਾਂ ਦੇ ਨਾਲ ਵਾਕਈ ਹੀ ਸਮਾਜ ਦੇ ਵਿੱਚ ਇੱਕ ਵੱਡਾ ਫਰਕ ਪੈ ਸਕਦਾ ਹੈ। ਅੱਜ ਦਾ ਜੋ ਮੁੱਦਾ ਹੈ ਉਹ G S T ਦਰਾਂ ਨੂੰ ਲੈ ਕੇ ਹੈ। ਇਸ ਮੁੱਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਇਸ ਵੇਲੇ ਮੌਜੂਦ ਨੇ। ਬਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਲਵਿੰਦਰ ਜੀ, G S T ਦਰਾਂ ਲਾਗੂ ਹੋ ਚੁੱਕੀਆਂ ਨੇ ਨਵੀਆਂ, ਤਾਂ ਇਸ ਨੂੰ ਲੈ ਕੇ ਜਨਤਾ ਦੇ ਵਿੱਚ ਕਿਉਰਿਓਸਿਟੀ ਵੀ ਆ, ਲੋਕ ਵਾਕਈ ਜਾਣਨਾ ਚਾਹੁੰਦੇ ਨੇ ਕਿ ਕਿਹੜੀ ਚੀਜ਼ ਖਰੀਦਣ ਨੂੰ ਲੈ ਕੇ ਉਹਨਾਂ ਨੂੰ ਜੇਬ ਘੱਟ ਜਾਂ ਜ਼ਿਆਦਾ ਢਿੱਲੀ ਕਰਨੀ ਪਵੇਗੀ।
ਜੀ। ਜੀ ਜੀ
ਇਹਨਾਂ ਦੇ ਵੇਰਵੇ ਜ਼ਰੂਰ ਸਾਂਝੇ ਕਰੋ।
ਜੀ ਜੀ ਹਾਲਾਂਕਿ ਸਾਰੇ ਜਾਣਦੇ ਨੇ ਕਿ ਕਿਸ ਪ੍ਰਕਾਰ ਦੀਆਂ ਟੈਕਸ ਸਲੈਬਾਂ ਸੀ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ ਅਤੇ ਅਠਾਈ ਪਰਸੈਂਟ G S T ਆ ਜਿਹੜਾ ਉਹ ਲੱਗਦਾ ਸੀ।
ਜੀ।
ਲੇਕਿਨ ਹੁਣ ਇਹ ਜਿਹੜਾ G S T ਆ ਇਹ ਤਿੰਨ ਸਲੈਬਾਂ ਦੇ ਵਿੱਚ ਰਹਿ ਗਿਆ ਏ। ਮੇਨਲੀ ਸਲੈਬਾਂ ਨੇ ਜਿਹੜੀਆਂ ਉਹ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ ਦੀਆਂ ਨੇ ਅਤੇ ਇੱਕ ਜਿਹੜੀ ਲਗਜ਼ਰੀ ਆਈਟਮਾਂ ਵਾਸਤੇ ਸਲੈਬ ਆ ਉਹ ਚਾਲੀ ਪਰਸੈਂਟ ਦੀ ਉਹ ਵੀ ਇੰਟਰੋਡਿਊਸ ਕੀਤੀ ਗਈ ਹੈ। ਤਾਂ ਅੱਜ ਤੋਂ ਇਹ ਸਾਰਾ ਕੁਝ ਲਾਗੂ ਹੋ ਗਿਆ ਏ।
ਹੂੰ
ਬਾਜ਼ਾਰ ਦੇ ਵਿੱਚ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ। ਇੱਕ ਪਾਸੇ ਅੱਜ ਨਰਾਤੇ ਨੇ ਜਿਹੜੇ ਉਹ ਸ਼ੁਰੂ ਹੋਏ ਨੇ, ਦੂਜੇ ਪਾਸੇ ਜੇ ਗੱਲ ਕਰੀਏ ਨਵੀਂ ਸਲੈਬ ਅੱਜ ਤੋਂ ਲਾਗੂ ਹੋਈ ਹੈ, ਜਿਸ ਕਰਕੇ ਕਾਰਾਂ ਤੋਂ ਲੈ ਕੇ ਮੋਟਰਸਾਈਕਲ ਅਤੇ ਹੋਰ ਤਮਾਮ ਚੀਜ਼ਾਂ ਦੇ ਜਿਹੜੇ ਪ੍ਰਾਈਸ ਨੇ ਉਹ ਘੱਟ ਹੋਏ ਨੇ। ਕਾਰਾਂ ਦੀ ਕੀਮਤ ਤਾਂ ਲੱਖਾਂ ਰੁਪਏ ਦੇ ਵਿੱਚ ਘੱਟ ਹੋਈ ਹੈ। ਦੂਜੇ ਪਾਸੇ ਜਿਹੜੀਆਂ ਘਰੇਲੂ ਵਰਤੋਂ ਦੀਆਂ ਜ਼ਰੂਰੀ ਚੀਜ਼ਾਂ ਨੇ ਉਹ ਵੀ ਸਸਤੀਆਂ ਹੋਈਆਂ ਨੇ।
ਹੂੰ
ਕੁਛ ਕੁ ਚੀਜ਼ਾਂ ਹਾਲਾਂਕਿ ਮਹਿੰਗੀਆਂ ਹੋਈਆਂ ਨੇ, ਲੇਕਿਨ ਜਿਹੜੀਆਂ ਸਸਤੀਆਂ ਹੋਈਆਂ ਨੇ ਉਹ ਜ਼ਰੂਰਤ ਵਾਲੀਆਂ ਵਸਤੂਆਂ ਨੇ, ਤਾਂ ਕਰਕੇ ਲੋਕ ਵੱਡੀ ਰਾਹਤ ਆ ਜਿਹੜੀ ਉਹ ਮਹਿਸੂਸ ਕਰ ਰਹੇ ਨੇ। ਤਾਂ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਲਗਜ਼ਰੀ ਜਾਂ ਫਿਰ ਨੁਕਸਾਨਦੇਹ ਕੈਟਾਗਰੀ 'ਚ ਆਉਂਦੀਆਂ ਨੇ ਉਹ ਜ਼ਰੂਰ ਮਹਿੰਗੀਆਂ ਹੋਈਆਂ ਨੇ, ਉਹ ਜ਼ਰੂਰ ਚਾਲੀ ਪਰਸੈਂਟ G S T ਦਰ ਦੇ ਅੰਦਰ ਆ ਗਈਆਂ ਨੇ, ਜਿਵੇਂ ਕਿ ਕੋਲਡ ਡਰਿੰਕਸ ਹੋ ਗਏ, ਲਗਜ਼ਰੀ ਵਸਤੂਆਂ ਹੋ ਗਈਆਂ, ਸਿਗਰਟ ਤੰਬਾਕੂ ਦੇ ਜਿਹੜੇ ਪ੍ਰੋਡਕਟ ਨੇ ਉਹ ਹੋ ਗਏ, ਲਗਜ਼ਰੀ ਕਾਰਾਂ ਹੋ ਗਈਆਂ, ਜਾਂ ਫਿਰ ਤੁਸੀਂ ਕਹਿ ਲਓ ਕਿ ਜਿਹੜੇ ਵੱਡੇ ਬਾਈਕ ਨੇ ਸਾਢੇ ਤਿੰਨ ਸੌ ਸੀ ਸੀ ਤੋਂ ਉਹ ਮਹਿੰਗੇ ਹੋ ਗਏ ਨੇ, ਪ੍ਰਾਈਵੇਟ ਜੈਟ, ਪ੍ਰਾਈਵੇਟ ਹੈਲੀਕਾਪਟਰ ਜਾਂ ਫਿਰ ਜਿਹੜੀਆਂ ਬੋਟਸ ਹੁੰਦੀਆਂ ਨੇ ਸਪੋਰਟਸ ਵਾਸਤੇ ਵਰਤੀਆਂ ਜਾਂਦੀਆਂ ਜਾਂ ਮਨੋਰੰਜਨ ਵਾਸਤੇ, ਉਹ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਪਾਨ ਮਸਾਲਾ, ਤੰਬਾਕੂ ਆਦਿ। ਚਲੋ ਇਹ ਤਾਂ ਸਾਰੇ ਜਾਣਦੇ ਨੇ ਕਿ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਕਿਹੜੀਆਂ ਸਸਤੀਆਂ ਹੋਈਆਂ ਨੇ। ਕੋਲਡ ਡਰਿੰਕ ਵੀ ਨੇ ਜਿਹੜੇ ਉਹ ਮਹਿੰਗੀ ਸਲੈਬ ਦੇ ਵਿੱਚ ਆ ਗਏ ਨੇ, ਲੇਕਿਨ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਹਰ ਰੋਜ਼ ਆਪਣੀ ਰਸੋਈ ਦੇ ਵਿੱਚ ਵਰਤਦੇ ਹਾਂ, ਜਿਹੜੀ ਆਪਣੇ ਘਰਾਂ ਵਿੱਚ ਵਰਤਦੇ ਹਾਂ, ਜਾਂ ਉਹ ਜਿਹੜੇ ਉਪਕਰਨ ਜਿਹਨਾਂ ਦੀ ਸਾਨੂੰ ਘਰਾਂ ਦੇ ਵਿੱਚ ਲੋੜ ਰਹਿੰਦੀ ਹੈ, ਉਹ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ। ਜਿਸ ਤਰ੍ਹਾਂ ਕਾਰਾਂ, ਮੋਟਰਸਾਈਕਲ ਸਸਤੇ ਹੋਏ ਨੇ, ਏਸੀ, ਵਾਸ਼ਿੰਗ ਮਸ਼ੀਨਾਂ, ਵੱਡੀ ਸਕਰੀਨ ਵਾਲੇ ਟੀਵੀ ਨੇ ਜਿਹੜੇ, ਇਹਨਾਂ 'ਤੇ ਟੈਕਸ ਘੱਟ ਗਿਆ ਹੈ। ਹਾਲਾਂਕਿ ਜਿਵੇਂ ਲੈਪਟਾਪ ਤੇ ਮੋਬਾਇਲ ਫੋਨ ਵੱਡੇ ਪੱਧਰ 'ਤੇ ਤਿਉਹਾਰੀ ਸੀਜ਼ਨ ਦੇ ਵਿੱਚ ਵਿਕਦੇ ਨੇ, ਇਹਨਾਂ ਦੇ ਉੱਤੇ ਗਾਹਕਾਂ ਨੂੰ ਕੋਈ ਵੀ ਰਾਹਤ ਨਹੀਂ ਹੈ। ਇਹਨਾਂ 'ਤੇ ਪਹਿਲਾਂ ਵਾਂਗ ਅਠਾਰਾਂ ਪਰਸੈਂਟ ਦਾ G S T ਆ ਜਿਹੜਾ ਉਹੀ ਰਹਿਣ ਵਾਲਾ ਹੈ, ਤਾਂ ਇਸ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਹੋਇਆ। ਦੂਜੇ ਪਾਸੇ ਜਿਹੜੀਆਂ ਨਵੀਆਂ ਟੈਕਸ ਦਰਾਂ ਅੱਜ ਤੋਂ ਲਾਗੂ ਹੋਈਆਂ ਨੇ, ਤਾਂ ਖਪਤਕਾਰ ਨੇ ਜਿਹੜੇ ਉਹ ਕਾਫੀ ਜ਼ਿਆਦਾ ਰਾਹਤ ਇਸ ਦੇ ਉੱਤੇ ਮਹਿਸੂਸ ਕਰ ਰਹੇ ਨੇ। ਤੁਸੀਂ ਦੇਖੋ ਕਿ ਹਰ ਰੋਜ਼ ਦੀਆਂ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਉਹਨਾਂ ਦੀਆਂ ਕੀਮਤਾਂ ਵਿੱਚ ਭਾਰੀ ਕਮੀ ਆਈ ਆ, ਅੱਠ ਤੋਂ ਨੌ ਪਰਸੈਂਟ ਦੀ ਕਮੀ ਆਈ ਆ।
ਜੀ
ਦੂਜੇ ਪਾਸੇ ਕਾਰਾਂ ਦੀ ਕੀਮਤ ਜੇ ਗੱਲ ਕਰੀਏ, ਕੁਝ ਕੰਪਨੀਆਂ ਨੇ ਤਾਂ ਆਪਣੀਆਂ ਕੀਮਤਾਂ ਵੀਹ ਪਰਸੈਂਟ ਦੇ ਲਵੇ ਵੀ ਘਟਾ ਦਿੱਤੀਆਂ ਨੇ। ਤਾਂ ਜਿਹੜੀ ਇੰਡੀਆ ਦੀ ਹੁਣ ਸਭ ਤੋਂ ਸਸਤੀ ਕਾਰ ਆ ਉਹ ਸਾਢੇ ਤਿੰਨ ਲੱਖ ਦੀ ਹੋ ਗਈ ਆ ਐਕਸ ਸ਼ੋਰੂਮ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਿਡਲ ਕਲਾਸ ਦੇ ਬਜਟ ਦੇ ਵਿੱਚ ਇਹ ਚੀਜ਼ਾਂ ਆ ਰਹੀਆਂ ਨੇ। ਦੂਜੇ ਪਾਸੇ ਫੈਸਟਿਵ ਸੀਜ਼ਨ ਆ, ਖਰਚੇ ਨੇ ਜਿਹੜੇ ਪਹਿਲਾਂ ਹੀ ਬਹੁਤ ਵੱਧ ਗਏ ਸੀ, ਤਾਂ ਉਹਨਾਂ ਚੀਜ਼ਾਂ ਤੋਂ ਜ਼ਰੂਰ ਲੋਕ ਨੇ ਜਿਹੜੇ ਉਹ ਰਾਹਤ ਮਹਿਸੂਸ ਕਰ ਰਹੇ ਨੇ।
ਜੀ ਜੀ ਬਿਲਕੁਲ ਬਲਵਿੰਦਰ, ਜਿਵੇਂ ਤੁਸੀਂ ਕਿਹਾ ਕਿ ਤਿਉਹਾਰਾਂ ਦਾ ਸੀਜ਼ਨ ਆ ਗਿਆ ਹੈ, ਅੱਜ ਤੋਂ ਨਵਰਾਤਰੇ ਸ਼ੁਰੂ ਹੋ ਗਏ ਨੇ, ਇਸ ਤੋਂ ਬਾਅਦ ਦੁਸਹਿਰਾ ਏ, ਫਿਰ ਦੀਵਾਲੀ ਹੈ ਔਰ ਬਹੁਤ ਸਾਰੇ ਗਿਫਟਸ ਦਾ ਆਦਾਨ ਪ੍ਰਦਾਨ ਹੁੰਦਾ ਹੈ।
ਜੀ ਜੀ
ਕਈ ਵਾਰੀ ਸੋਚੀਦਾ ਵੀ ਚਲੋ ਕੋਈ ਇਲੈਕਟ੍ਰੋਨਿਕ ਚੀਜ਼ ਕਿਸੇ ਸਗੇ ਸੰਬੰਧੀ ਨੂੰ ਆਪਾਂ ਜਾਂ ਕਿਸੇ ਚਾਹਣ ਵਾਲੇ ਨੂੰ ਗਿਫਟ ਕਰ ਦਈਏ, ਪਰ ਪ੍ਰਾਈਸ ਵੇਖ ਕੇ ਕਿਤੇ ਨਾ ਕਿਤੇ ਮਨ ਦੇ ਵਿੱਚ ਆ ਜਾਂਦਾ ਸੀਗਾ ਕਿ ਥੋੜਾ ਰੁਕ ਲੈਂਦੇ ਆ ਜਾਂ ਕੁਝ ਸਸਤਾ ਲੈ ਲੈਂਦੇ ਆ।
ਜੀ ਜੀ ਜੀ
ਤਾਂ ਉਹਨਾਂ ਨੂੰ ਜ਼ਰੂਰ ਇੱਕ ਰਾਹਤ ਮਿਲੀ ਹੈ, ਉਹਨਾਂ ਨੂੰ ਇੱਕ ਚੰਗੀ ਆਪਸ਼ਨ ਮਿਲੀ ਹੈ।
ਜੀ
ਅੱਛਾ, ਸਭ ਤੋਂ ਜ਼ਰੂਰੀ ਚੀਜ਼ ਜਿਹਦੇ ਲਈ ਪੰਜਾਬ ਹਮੇਸ਼ਾ ਇੰਤਜ਼ਾਰ ਕਰਦਾ ਏ, ਉਹ ਹੈ ਐਗਰੀਕਲਚਰ ਨੂੰ ਲੈ ਕੇ ਕੋਈ ਕਿਸੇ ਤਰ੍ਹਾਂ ਦਾ ਕੋਈ ਐਲਾਨ ਹੋਇਆ ਹੋਵੇ, ਕੋਈ ਛੋਟ ਮਿਲੀ ਹੋਵੇ, ਐਗਰੀਕਲਚਰ ਨੂੰ ਲੈ ਕੇ ਕੋਈ ਐਲਾਨ ਹੋਇਆ?
ਜੀ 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 ਐਗਰੀਕਲਚਰ ਖੇਤਰ ਨੂੰ ਲੈ ਕੇ ਵੀ ਬਹੁਤ ਐਲਾਨ ਹੋਏ ਨੇ। ਟਰੈਕਟਰਾਂ ਤੋਂ ਲੈ ਕੇ ਕੀਟਨਾਸ਼ਕਾਂ ਤੱਕ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ। ਤੁਸੀਂ ਕਹਿ ਲਓ ਬਾਰਾਂ ਪਰਸੈਂਟ ਜਾਂ ਅਠਾਰਾਂ ਪਰਸੈਂਟ ਦੀ ਜਿਹੜੀ ਟੈਕਸ ਸਲੈਬ ਸੀ, ਉਹ ਹੁਣ ਪੰਜ ਪਰਸੈਂਟ ਰਹਿ ਗਈ ਆ। ਜ਼ਿਆਦਾਤਰ ਉਪਕਰਨਾਂ 'ਤੇ ਜਿਹੜੀਆਂ ਜੀ ਐਸ ਟੀ ਦਰਾਂ ਬਾਰਾਂ ਪਰਸੈਂਟ ਤੋਂ ਘਟਾ ਘਟਾ ਕੇ ਪੰਜ ਪਰਸੈਂਟ ਨੇ ਜਿਹੜੀਆਂ ਉਹ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਖੇਤੀਬਾੜੀ ਉਪਕਰਨ, ਟਰੈਕਟਰ ਅਤੇ ਹੋਰ ਜਿਹੜੀਆਂ ਖੇਤੀ ਦੀਆਂ ਮਸ਼ੀਨਾਂ ਨੇ, ਜਿਵੇਂ ਕਿ ਥਰੈਸ਼ਰ ਹੋ ਗਿਆ, ਡਰਿੱਲ ਹੋ ਗਈ ਜਾਂ ਹੋਰ ਅਨੇਕਾਂ ਉਪਕਰਨ ਜਿਹੜੇ ਖੇਤੀਬਾੜੀ 'ਚ ਇਸਤੇਮਾਲ ਕੀਤੇ ਜਾਂਦੇ ਨੇ, ਉਹ ਸਸਤੇ ਹੋਏ ਨੇ।
ਹੂੰ ਹੂੰ
ਦੂਜੇ ਪਾਸੇ ਖਾਦ ਹੋ ਗਈ, ਇਹ ਇਸ ਦੀਆਂ ਜਿਹੜੀਆਂ ਵੱਖ-ਵੱਖ ਕੈਟਾਗਰੀਆਂ ਨੇ, ਉਹ ਚੀਜ਼ਾਂ ਨੇ ਜਿਹੜੀਆਂ ਇਹਨਾਂ 'ਤੇ ਜੀ ਐਸ ਟੀ ਅਠਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਜੈਵਿਕ ਕੀਟਨਾਸ਼ਕ ਨੇ ਜਿਹੜੇ, ਉਹਨਾਂ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਬਾਰਾਂ ਪਰਸੈਂਟ ਜੀ ਐਸ ਟੀ ਤੋਂ ਘਟਾ ਕੇ ਪੰਜ ਪਰਸੈਂਟ ਜੀ ਐਸ ਟੀ ਦੇ ਅੰਡਰ ਕਰ ਦਿੱਤੀਆਂ ਗਈਆਂ ਨੇ।
ਹੂੰ
ਦੂਜੇ ਪਾਸੇ ਫਰੂਟ, ਸਬਜ਼ੀਆਂ ਅਤੇ ਫੂਡ ਪ੍ਰੋਸੈਸਿੰਗ ਦੀ ਤਿਆਰੀ ਤੇ ਸੰਭਾਲ ਲਈ ਜੋ ਵੀ ਜੀ ਐਸ ਟੀ ਲੱਗਦਾ ਸੀ, ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਆ ਜਿਹੜਾ ਉਹ ਕਰ ਦਿੱਤਾ ਗਿਆ ਹੈ। ਡੈਰੀ ਸੈਕਟਰ ਦੇ ਵਿੱਚ ਵੱਡਾ ਐਲਾਨ ਹੋਇਆ ਹੈ। ਤੁਸੀਂ ਦੇਖੋ ਕਿ ਅਮੂਲ, ਵੇਰਕਾ ਅਤੇ ਹੋਰ ਕਈ ਕੰਪਨੀਆਂ ਨੇ ਆਪਣੀਆਂ ਕੀਮਤਾਂ ਘਟਾ ਦਿੱਤੀਆਂ ਗਈਆਂ ਨੇ।
ਹੂੰ
ਤਾਂ ਜਿਹੜਾ ਇਹ ਪੈਕੇਜ ਫੂਡ ਆਉਂਦਾ ਏ, ਇਸ ਤੇ ਜੀ ਐਸ ਟੀ ਹੈ ਜਿਹੜਾ ਉਹ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤਾ ਗਿਆ ਹੈ, ਜਿਸ ਦੇ ਵਿੱਚ ਕੁਝ ਚੀਜ਼ਾਂ ਸ਼ਾਮਿਲ ਨੇ, ਜਿਵੇਂ ਦੁੱਧ ਅਤੇ ਪਨੀਰ ਤੇ ਜ਼ੀਰੋ ਜੀ ਐਸ ਟੀ, ਮੱਖਣ, ਘਿਓ ਅਤੇ ਹੋਰ ਉਤਪਾਦ ਨੇ ਜਿਹੜੇ ਉਹਨਾਂ ਤੇ ਬਾਰਾਂ ਪਰਸੈਂਟ ਤੋਂ ਘਟਾ ਕੇ ਜੀ ਐਸ ਟੀ ਪੰਜ ਪਰਸੈਂਟ ਕਰ ਦਿੱਤਾ ਗਿਆ ਹੈ। ਹਾਲਾਂਕਿ ਕੁਝ ਚੀਜ਼ਾਂ ਇਸ ਦੀਆਂ ਹੋਰ ਵੀ ਪ੍ਰਭਾਵਿਤ ਹੋਣਗੀਆਂ, ਤਾਂ ਜਿਨ੍ਹਾਂ ਦੀ ਪ੍ਰਾਈਸ ਡਿਟੇਲ ਆ ਜਿਹੜੀ ਉਹ ਜਲਦੀ ਸਾਹਮਣੇ ਆ ਜਾਵੇਗੀ, ਤਾਂ ਆਮ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਤੋਂ ਜਾਣੂ ਹੋ ਜਾਣਗੇ।
ਹੂੰ
ਦੂਜੇ ਪਾਸੇ ਜਿਹੜਾ ਐਕੁਆਕਲਚਰ ਆ, ਮੱਛੀ ਦੇ ਨਾਲ ਜਿਹੜੀ ਖੇਤੀ ਜੁੜੀ ਹੋਈ ਆ, ਉਸ ਤੇ ਜੀ ਐਸ ਟੀ ਆ ਘਟਾ ਕੇ ਉਹ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤਾ ਗਿਆ ਏ।
ਜੀ
ਜਿਹੜਾ ਹਨੀ ਦਾ ਕਾਰੋਬਾਰ ਕਰਦੇ ਸੀ ਜਾਂ ਸ਼ਹਿਦ ਵਾਲੇ ਕਿਸਾਨ ਸੀ, ਤਾਂ ਕੁਦਰਤੀ ਸ਼ਹਿਦ ਤੇ ਜੀ ਐਸ ਟੀ ਘਟਾ ਦਿੱਤਾ ਗਿਆ ਹੈ, ਜਿਸ ਨਾਲ ਮਧੂ ਮੱਖੀ ਪਾਲਣ ਦਾ ਕਿੱਤਾ ਹੈ ਜਿਹੜਾ ਉਸ ਨੂੰ ਵੀ ਸਹਾਇਤਾ ਮਿਲੇਗੀ। ਕਿਸਾਨਾਂ, ਆਦੀਵਾਸੀ ਭਾਈਚਾਰਿਆਂ ਅਤੇ ਜਿਹੜੇ ਪੇਂਡੂ ਲੋਕ ਨੇ ਜਿਹੜੇ ਇਹ ਇੱਕ ਨੂੰ ਸਹਾਇਕ ਧੰਦੇ ਵਜੋਂ ਇਸ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਵੀ ਵੱਡੀ ਰਾਹਤ ਇਸ ਦੇ ਨਾਲ ਮਿਲੇਗੀ। ਦੂਜੇ ਪਾਸੇ ਜਿਹੜੀ ਸੂਰਜੀ ਊਰਜਾ ਨਾਲ ਚੀਜ਼ਾਂ ਚੱਲਦੀਆਂ ਨੇ, ਉਹਨਾਂ ਤੇ ਜੀ ਐਸ ਟੀ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤਾ ਗਿਆ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਖੇਤਾਂ ਵਿੱਚ ਸੋਲਰ ਵਾਲੀਆਂ ਮੋਟਰਾਂ ਨੇ ਜਿਹੜੀਆਂ ਉਹ ਕਈ ਕਿਸਾਨਾਂ ਨੇ ਲਾਈਆਂ ਹੋਈਆਂ ਨੇ।
ਜੀ
ਇਸ ਤਰ੍ਹਾਂ ਦੀਆਂ ਵੱਖ-ਵੱਖ ਸਲੈਬਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ।
ਹਾਲਾਂਕਿ ਐਗਰੀਕਲਚਰ ਸੈਕਟਰ ਤੋਂ ਇਲਾਵਾ ਹੋਰ ਵੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਵੀ ਡਿਟੇਲ ਸਾਂਝੀ ਕੀਤੀ ਹੈ ਕਿ ਪੈਂਤੀ ਚੀਜ਼ਾਂ ਤਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਜ਼ੀਰੋ ਟੈਕਸ ਆ ਜਿਹੜਾ ਉਹ ਲੱਗੇਗਾ। ਤਾਂ ਮੋਦੀ ਸਰਕਾਰ ਦੇ ਵੱਲੋਂ ਦੀਵਾਲੀ ਗਿਫਟ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਹੈ, ਜਿਸ ਨਾਲ ਲੋਕ ਜ਼ਰੂਰ ਰਾਹਤ ਮਹਿਸੂਸ ਕਰ ਰਹੇ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਫੈਸਟਿਵ ਸੀਜ਼ਨ ਹੈ, ਤਾਂ ਦੁਕਾਨਦਾਰ ਉਹ ਵੀ ਖੁਸ਼ ਨੇ ਕਿ ਸਾਡੀ ਸੇਲ ਦੇ ਵਿੱਚ ਵਾਧਾ ਹੋਵੇਗਾ।
ਜੀ। ਅੱਛਾ ਬਲਵਿੰਦਰ ਜੀ, ਦੇਖੋ GST ਦਰਾਂ ਜ਼ਰੂਰ ਘਟ ਗਈਆਂ ਨੇ, ਪਰ ਇੱਕ ਕਨਫਿਊਜ਼ਨ ਐਸੇ ਮੌਕੇ ਜ਼ਰੂਰ ਰਹਿੰਦੀ ਹੈ, ਖਾਸ ਤੌਰ ਤੇ ਜੋ ਕੰਜ਼ਿਊਮਰ ਹੁੰਦੇ ਨੇ, ਜੋ ਸਮਾਨ ਖਰੀਦਣ ਜਾਂਦੇ ਨੇ ਦੁਕਾਨਦਾਰਾਂ ਕੋਲੇ, ਤੇ ਜੋ ਦੁਕਾਨਦਾਰ ਨੇ ਜਿਨ੍ਹਾਂ ਨੇ ਸਮਾਨ ਪਹਿਲਾਂ ਤੋਂ ਰੱਖਿਆ ਹੋਇਆ ਲੈ ਕੇ, ਜਿਨ੍ਹਾਂ ਨੇ ਉਹੀ ਸਮਾਨ ਵੇਚਣਾ ਹੈ ਜਾਂ ਜਿਨ੍ਹਾਂ ਨੇ ਨਵਾਂ ਸਟਾਕ ਲੈ ਕੇ, ਨਵਾਂ ਲੋਟ ਲੈ ਕੇ ਉਹ ਵੇਚਣਾ ਹੈ, ਤਾਂ ਕਿੰਨਾ ਕਿੰਨਾ ਗੱਲਾਂ ਦਾ ਇਹਤਿਆਤ ਰੱਖਣਾ ਚਾਹੀਦਾ ਉਹਨਾਂ ਨੂੰ?
ਜੀ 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 ਹਾਲਾਂਕਿ ਕਈ ਦੁਕਾਨਦਾਰ ਕਹਿ ਦਿੰਦੇ ਨੇ ਕਿ ਮਾਰਕੀਟ ਦੇ ਵਿੱਚ ਚੀਜ਼ ਹੁੰਦੀ ਹੈ ਕਿ ਸਾਡੇ ਕੋਲ ਤਾਂ ਜੀ ਪੁਰਾਣਾ ਸਟਾਕ ਆਇਆ ਆ, ਜਿਹੜੀ ਸਲੈਬ ਤਾਂ ਤਾਂ ਬਾਈ ਸਤੰਬਰ ਨੂੰ ਲਾਗੂ ਹੋਈ ਆ, ਸਾਡੇ ਕੋਲ ਤਾਂ ਪਹਿਲਾਂ ਦਾ ਸਮਾਨ ਪਿਆ, ਤਾਂ ਤੁਹਾਨੂੰ ਪੁਰਾਣੇ ਰੇਟ ਮਿਲੂਗਾ।
ਜੀ। ਹੂੰ
ਕੋਈ ਦੁਕਾਨਦਾਰ ਅਜਿਹਾ ਨਹੀਂ ਕਰ ਸਕਦਾ। ਜੇ ਕੋਈ ਪੁਰਾਣੀ ਐਮ ਆਰ ਪੀ 'ਤੇ ਸਮਾਨ ਵੇਚਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਆ ਜਿਹੜੀ ਉਹ ਗਾਹਕ ਕਰ ਸਕਦੇ ਨੇ।
ਹੂੰ
ਇਸ ਦੇ ਲਈ ਟੋਲ ਫ੍ਰੀ ਨੰਬਰ ਨੇ ਜਿਹੜੇ ਉਹ ਵੀ ਜਾਰੀ ਕੀਤੇ ਗਏ ਨੇ ਕਿ one double one eight double zero double one four triple zero. ਤਾਂ ਇੱਕ ਵਾਰ ਫਿਰ ਤੋਂ ਨੰਬਰ ਰਿਪੀਟ ਕਰੂੰਗਾ, ਅਗਰ ਸ਼ਿਕਾਇਤ ਕਰਨੀ ਹੋਵੇ one eight double zero double one four triple zero ਜਾਂ ਫਿਰ ਵਨ ਨਾਈਨ ਵਨ ਫਾਈਵ 'ਤੇ ਕਾਲ ਕਰਕੇ ਵੀ ਤੁਸੀਂ ਸ਼ਿਕਾਇਤ ਕਰ ਸਕਦੇ ਹੋ।
ਜੀ
ਇੱਕ ਮੋਬਾਈਲ ਨੰਬਰ ਆ double eight double zero double zero one nine one five 'ਤੇ, ਇਸ ਦੇ ਉੱਤੇ ਤੁਸੀਂ ਐਸ ਐਮ ਐਸ ਜਾਂ ਫਿਰ WhatsApp message ਭੇਜ ਕੇ ਸ਼ਿਕਾਇਤ ਕਰ ਸਕਦੇ ਹੋ। ਨੈਚ ਦੀ ਐਪ ਦੇ ਉੱਤੇ ਵੀ ਸ਼ਿਕਾਇਤ ਕੀਤੀ ਜਾ ਸਕਦੀ ਹੈ ਤੇ ਇਸ ਨੂੰ ਟਰੈਕ ਵੀ ਕੀਤਾ ਜਾ ਸਕਦਾ ਹੈ। ਛੋਟ ਵਾਲੀਆਂ ਜਿਹੜੀਆਂ GST ਦਰ ਤੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਕੋਈ ਵੀ ਦੁਕਾਨਦਾਰ ਨਹੀਂ ਵੇਚ ਸਕਦਾ। ਵੈਬਸਾਈਟ ਤੇ ਵੀ ਇਸ ਦੀ ਕੰਪਲੇਂਟ ਕੀਤੀ ਜਾ ਸਕਦੀ ਹੈ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਇਸ ਬਾਰੇ ਦੱਸਿਆ ਹੈ ਕਿ ਦੁਕਾਨਦਾਰ GST ਰਿਟਰਨ ਭਰਨ ਵੇਲੇ ਇਸ ਨੂੰ ਐਡਜਸਟ ਕਰਨਗੇ, ਯਾਨੀ ਕਿ ਉਹਨਾਂ ਨੂੰ ਕੋਈ ਵੀ ਘਾਟਾ ਜਿਹੜਾ ਉਹ ਨਹੀਂ ਪਵੇਗਾ। ਤਾਂ ਇਹ ਖਪਤਕਾਰ ਸੁਰੱਖਿਆ ਐਕਟ ਦੋ ਹਜ਼ਾਰ ਉੱਨੀ ਦੇ ਅਧੀਨ ਆਉਂਦਾ ਹੈ। ਦਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਦੇ ਉਪਬੰਧ ਨੇ ਜਿਹੜੇ ਉਹ ਸਰਕਾਰ ਦੇ ਵੱਲੋਂ ਬਣਾਏ ਗਏ ਨੇ। ਤਾਂ ਕੇਂਦਰੀ ਅਥਾਰਟੀ ਨੂੰ ਇੱਕ ਵਰਗ ਦੇ ਤੌਰ ਤੇ ਖਪਤਕਾਰਾਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਅਤੇ ਇਸ ਐਕਟ ਦੇ ਤਹਿਤ ਖਪਤਕਾਰਾਂ ਦੇ ਅਧਿਕਾਰਾਂ ਦੀ ਉਲੰਘਣਾ ਨੂੰ ਰੋਕਣ ਦੇ ਲਈ ਸ਼ਕਤੀਆਂ ਨੇ ਜਿਹੜੀਆਂ ਉਹ ਪ੍ਰਦਾਨ ਕੀਤੀਆਂ ਗਈਆਂ ਨੇ। ਤਾਂ ਦੁਕਾਨਦਾਰਾਂ ਵਾਸਤੇ ਵੀ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਸਰਕਾਰ ਆ ਜਿਹੜੀ ਉਹ ਨਵੀਆਂ GST ਦਰਾਂ ਦੀ ਨਿਗਰਾਨੀ ਕਰ ਰਹੀ ਹੈ। ਅਗਰ ਕੋਈ ਗਾਹਕ ਨੂੰ ਨੁਕਸਾਨ ਪਹੁੰਚਾਉਂਦਾ ਹੈ, ਚਾਰ ਪੈਸਿਆਂ ਦੇ ਲਾਲਚ ਵਿੱਚ ਗਾਹਕ ਦੇ ਨਾਲ ਧੱਕੇਸ਼ਾਹੀ ਕਰਦਾ ਹੈ, ਉਸ ਨੂੰ ਪੁਰਾਣੀਆਂ ਕੀਮਤਾਂ ਤੇ ਵਸਤੂ ਵੇਚਦਾ ਹੈ, ਤਾਂ ਉਸ ਦੇ ਖਿਲਾਫ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇਗੀ। ਸਰਕਾਰੀ ਸੂਤਰਾਂ ਨੇ ਤਾਂ ਇਸ ਦੇ ਬਾਰੇ ਜਾਣਕਾਰੀ ਆ ਜਿਹੜੀ ਉਹ ਵੀ ਸਾਂਝੀ ਕੀਤੀ ਹੈ ਅਤੇ ਉਹਨਾਂ ਨੇ ਦੱਸਿਆ ਹੈ ਕਿ ਖਪਤਕਾਰ ਸੁਰੱਖਿਆ ਅਥਾਰਟੀ ਯਾਨੀ ਕਿ ਸੀ ਸੀ ਪੀ ਏ ਕੇਂਦਰੀ ਜਿਹੜੀ ਅਥਾਰਟੀ ਹੈ ਉਸ ਨੂੰ ਜਿਹੜੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ ਉਸ ਦੇ ਆਧਾਰ ਤੇ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਵਾਇਲੇਸ਼ਨ ਆਫ ਕੰਜ਼ਿਊਮਰ ਰਾਈਟਸ ਜਾਂ ਫਿਰ ਅਨਫੇਅਰ ਟ੍ਰੇਡ ਪ੍ਰੈਕਟਿਸ, ਯਾਨੀ ਕਿ ਅਨੁਚਿਤ ਵਪਾਰ ਅਭਿਆਸਾਂ ਦੀ ਜਾਂਚ ਆ ਜਿਹੜੀ ਇਹ ਅਥਾਰਟੀ ਕਰੇਗੀ ਅਤੇ ਇਸ ਦੇ ਵੱਲੋਂ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇਗੀ ਅਤੇ ਜਿਹੜੇ ਵੀ ਦੁਕਾਨਦਾਰ ਅਜਿਹਾ ਕਰਨਗੇ ਤਾਂ ਨਿਯਮਾਂ ਤਹਿਤ ਜੋ ਕੁਝ ਵੀ ਬਣਦਾ ਏ ਉਹ ਉਹਨਾਂ ਨੂੰ ਭੁਗਤਣਾ ਪਵੇਗਾ।
ਜੀ। ਅੱਛਾ ਬਲਵਿੰਦਰ, ਜਾਣ ਤੋਂ ਪਹਿਲਾਂ ਆਪਾਂ ਇੱਕ ਜੋ ਖਾਸ ਗੱਲ ਕਰਨੀ ਹੈ ਉਹ ਜ਼ਰੂਰ ਕਰ ਦਈਏ।
ਜੀ।
ਦੇਖੋ, ਪੰਜਾਬ ਤੇ ਹਰ ਚੀਜ਼ ਦਾ ਇਸ ਵਾਰੀ ਫਰਕ ਪੈਣਾ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਹੈ, ਬਹੁਤ ਲੋਕ ਬਹੁਤ ਕੁਝ ਗਵਾ ਚੁੱਕੇ ਨੇ, ਦੀਵਾਲੀ ਦਾ ਵੀ ਪਤਾ ਨਹੀਂ ਐਤਕੀ ਮਨਾਈ ਜਾਊਗੀ ਜਾਂ ਨਹੀਂ ਮਨਾਈ ਜਾਊਗੀ।
ਜੀ। ਜੀ। ਜੀ ਜੀ
ਐਸੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਜੋ ਲਗਾਤਾਰ ਕੋਈ ਨਾ ਕੋਈ ਕਾਰਵਾਈ ਦਾ ਵਾਅਦਾ ਕਰਦੇ ਨੇ ਜਾਂ ਕੋਈ ਨਾ ਕੋਈ ਬਿਆਨ ਦਿੰਦੇ ਰਹਿੰਦੇ ਨੇ, ਤਾਂ ਨਵੀਆਂ GST ਦਰਾਂ ਨੂੰ ਲੈ ਕੇ ਉਹਨਾਂ ਨੇ ਕੀ ਕਿਹਾ?
ਜੀ। ਤਾਂ ਉਹਨਾਂ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ। ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਜਦੋਂ ਇਹ ਚੀਜ਼ ਆਈ ਸੀ ਇਸ ਨੂੰ ਮਾਸਟਰ ਸਟ੍ਰੋਕ ਕਿਹਾ ਜਾ ਰਿਹਾ ਸੀ। ਉਹਨਾਂ ਨੇ ਇਹ ਗੱਲ ਵੀ ਆਖੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਮਰਜ਼ੀ ਨਾਲ ਵਧਾ ਦਿੰਦੇ ਨੇ, ਮਰਜ਼ੀ ਨਾਲ ਘਟਾ ਦਿੰਦੇ ਨੇ, ਤਾਂ ਨਿਸ਼ਾਨਾ ਉਹਨਾਂ ਦੇ ਵੱਲੋਂ ਸਾਧਿਆ ਗਿਆ ਹੈ। ਹਾਲਾਂਕਿ ਜਿਸ ਹਿਸਾਬ ਦਾ ਟੈਕਸ ਸਾਡੇ ਦੇਸ਼ ਦੇ ਵਿੱਚ ਵਸੂਲਿਆ ਜਾਂਦਾ ਹੈ ਤਾਂ ਸਵਾਲ ਵੀ ਖੜ੍ਹੇ ਹੁੰਦੇ ਨੇ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਕੀਮਤਾਂ ਨੇ ਜਿਹੜੀਆਂ ਉਹ ਕਾਫੀ ਜ਼ਿਆਦਾ ਨੇ। ਜਿਸ ਤਰ੍ਹਾਂ ਆਪਾਂ ਕਾਰਾਂ ਦੀ ਜਾਂ ਫਿਰ ਮੋਟਰਸਾਈਕਲਾਂ ਦੀ ਗੱਲ ਕਰਦੇ ਹਾਂ, ਵਹੀਕਲ ਅੱਜ ਦੇ ਸਮੇਂ ਵਿੱਚ ਸਾਡੀ ਮੁੱਢਲੀ ਜ਼ਰੂਰਤ ਬਣ ਗਏ ਨੇ, ਤਾਂ ਇਸ ਤੋਂ ਬਿਨਾਂ ਆਧੁਨਿਕੀਕਰਨ ਜਿਹੜਾ ਉਹ ਨਹੀਂ ਹੋ ਸਕਦਾ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇੱਕ ਗੱਡੀ ਜਾਂ ਫਿਰ ਮੋਟਰਸਾਈਕਲ ਇੱਕ ਕੰਪਨੀ ਦੇ ਵਿੱਚੋਂ ਨਿਕਲਦਾ ਹੈ, ਉਸ 'ਤੇ ਜੀ ਟੈਕਸ ਲੱਗਦੇ ਨੇ, ਫਿਰ ਉਹ ਸ਼ੋਰੂਮ 'ਚ ਜਾਂਦਾ ਹੈ, ਉਸ ਤੋਂ ਬਾਅਦ ਗਾਹਕ ਨੂੰ ਉਸਨੂੰ ਖਰੀਦਣ ਵਾਸਤੇ ਆਰ ਸੀ ਦੀ ਫੀਸ ਦੇਣੀ ਪੈਂਦੀ ਹੈ, ਇੰਸ਼ੋਰੈਂਸ ਆ ਜਿਹੜਾ ਉਹ ਕਰਵਾਉਣਾ ਪੈਂਦਾ ਹੈ ਅਤੇ ਹੋਰ ਵੀ ਕਈ ਖਰਚੇ ਨੇ ਜਿਹੜੇ ਇਸ ਦੇ ਨਾਲ ਜੁੜਦੇ ਨੇ। ਤਾਂ ਆਮ ਲੋਕਾਂ ਦੇ ਉੱਤੇ ਹੀ ਇਹ ਸਾਰਾ ਬੋਝ ਆ ਜਿਹੜਾ ਉਹ ਟੈਕਸਾਂ ਦਾ ਪੈਂਦਾ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਰਾਹਤ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਜ਼ਰੂਰ ਕੀਤੀ ਗਈ ਹੈ, ਲੇਕਿਨ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਸਾਡੇ ਦੇਸ਼ ਦੇ ਜਿਹੜੇ ਮਸਲੇ ਨੇ, ਬੇਰੁਜ਼ਗਾਰੀ ਦਾ ਮਸਲਾ ਇੱਕ ਬਹੁਤ ਵੱਡਾ ਮਸਲਾ ਹੈ, ਦੂਜੇ ਪਾਸੇ ਕਾਰੋਬਾਰ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਬਹੁਤ ਵੱਡੀ ਅਸਥਿਰਤਾ ਹੈ, ਨੋਟਬੰਦੀ ਅਤੇ ਲਾਕਡਾਊਨ ਦਾ ਸਾਹਮਣਾ ਹੈ ਜਿਹੜਾ ਉਹ ਵੀ ਸਾਡੇ ਲੋਕਾਂ ਨੇ ਕੀਤਾ ਹੈ, ਜਿਸ ਦੇ ਵਿੱਚ ਬੜੇ ਵਪਾਰ ਨੇ। ਤੁਸੀਂ ਦੇਖਿਆ ਕਿ ਲਾਕਡਾਊਨ ਦੇ ਵਿੱਚ ਜਿਹੜੇ ਲੋਕ ਲੱਖਾਂ ਰੁਪਏ ਇੱਕ ਦਿਨ ਦਾ ਕਮਾਉਂਦੇ ਸੀ, ਉਹਨਾਂ ਦੇ ਕਾਰੋਬਾਰ ਵੀ ਬਿਲਕੁਲ ਜ਼ੀਰੋ ਹੋ ਗਏ ਨੇ। ਤਾਂ ਇਸ ਤਰ੍ਹਾਂ ਦੇ ਕਈ ਚੈਲੰਜ ਨੇ ਜਿਹੜੇ ਉਹ ਸਾਡੀ ਮਾਰਕੀਟ ਦੇ ਵਿੱਚ ਨੇ, ਤਾਂ ਇਸ ਵਿੱਚੋਂ ਵੀ ਲੋਕ ਨੇ ਜਿਹੜੇ ਉਹ ਉੱਭਰ ਰਹੇ ਨੇ। ਦੂਜੇ ਪਾਸੇ ਜਿਹੜਾ ਨੌਕਰੀ ਪੇਸ਼ਾ ਵਿਅਕਤੀ ਹੈ, ਕਿਉਂਕਿ ਜ਼ਿਆਦਾਤਰ ਲੋਕ ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਤਾਂ ਤੁਸੀਂ ਦੇਖੋ ਕਿ ਉਹਨਾਂ ਵਾਸਤੇ ਇੰਨੇ ਮਹਿੰਗਾਈ ਦੇ ਜ਼ਮਾਨੇ ਵਿੱਚ ਸਮਾਂ ਕੱਢਣਾ ਹੈ ਜਿਹੜਾ ਉਹ ਕਿੰਨਾ ਔਖਾ ਹੁੰਦਾ ਹੈ। ਹਾਲਾਂਕਿ ਸਰਕਾਰ ਨੇ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਲੋਕ ਇਸ ਫੈਸਲੇ ਦਾ ਸਵਾਗਤ ਵੀ ਕਰ ਰਹੇ ਨੇ, ਲੇਕਿਨ ਇਸ ਮਸਲੇ ਨੂੰ ਲੈ ਕੇ ਨਿਸ਼ਾਨਾ ਹੈ ਜਿਹੜਾ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਾਧਿਆ ਗਿਆ ਹੈ। ਹਾਲਾਂਕਿ ਹੋਰ ਵਿਕਸਿਤ ਦੇਸ਼ਾਂ ਦਾ ਜ਼ਿਕਰ ਆ ਜਿਹੜਾ ਉਹ ਅਕਸਰ ਹੀ ਚਰਚਾਵਾਂ ਦੇ ਵਿੱਚ ਚੱਲਦਾ ਹੈ। ਤਾਂ ਅੰਤ ਮੈਂ ਇਹੀ ਕਹਿਣਾ ਚਾਹੂੰਗਾ ਕਿ ਕਿ ਜਿਸ ਪ੍ਰਕਾਰ ਇਹ ਦਰਾਂ ਲਾਗੂ ਹੋਈਆਂ ਨੇ, ਇਸ ਨੂੰ ਲੈ ਕੇ ਰਾਹਤ ਜ਼ਰੂਰ ਲੋਕ ਮਹਿਸੂਸ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਮਹਿੰਗਾਈ ਦਾ ਜ਼ਿਕਰ ਵੀ ਹੁੰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦਾ ਜ਼ਿਕਰ ਉਦੋਂ ਤੋਂ ਹੀ ਹੋ ਰਿਹਾ ਹੈ ਜਦੋਂ ਤੋਂ GST ਲਾਗੂ ਹੋਇਆ ਹੈ ਕਿ ਇਹਨਾਂ ਕੀਮਤਾਂ ਨੂੰ ਵੀ ਬਹੁਤ ਜ਼ਿਆਦਾ ਘਟਾਇਆ ਜਾ ਸਕਦਾ ਹੈ, ਲੇਕਿਨ ਕਿਤੇ ਨਾ ਕਿਤੇ ਸਰਕਾਰ ਦੀਆਂ ਮਜਬੂਰੀਆਂ ਕਹਿ ਲਓ ਜਾਂ ਕੋਈ ਹੋਰ ਕਾਰਨ ਕਹਿ ਲਓ ਕਿ ਲੋਕ ਨੇ ਜਿਹੜੇ ਉਹਨਾਂ ਨੂੰ ਇਹ ਚੀਜ਼ਾਂ ਨੇ ਜਿਹੜੀਆਂ ਉਹ ਫੇਸ ਕਰਨੀਆਂ ਪੈਂਦੀਆਂ ਨੇ।
ਜੀ ਜੀ ਹੂੰ
ਤਾਂ ਦੇਖਣਾ ਹੋਵੇਗਾ ਕਿ ਇਸ ਰਾਹਤ ਦਾ ਕਿੰਨਾ ਕੁ ਫਾਇਦਾ ਹੈ ਜਿਹੜਾ ਉਹ ਦੇਸ਼ ਵਾਸੀ ਚੁੱਕਦੇ ਨੇ ਅਤੇ ਅੱਗੇ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਇਸ ਦਾ ਪੈਂਦਾ ਹੈ, ਦੁਕਾਨਦਾਰਾਂ ਵਾਸਤੇ ਇਹ ਜਿਹੜਾ ਨਵਾਂ ਐਲਾਨ ਹੈ ਕਿੰਨਾ ਕੁ ਫਾਇਦੇਮੰਦ ਹੁੰਦਾ ਹੈ, ਲੋਕ ਖਰੀਦਦਾਰੀ ਦੇ ਵਿੱਚ ਕਿੰਨਾ ਕੁ ਇੰਟਰਸਟ ਦਿਖਾਉਂਦੇ ਨੇ ਅਤੇ ਬਾਜ਼ਾਰ ਦੀ ਹਾਲਤ ਕੀ ਰਹਿੰਦੀ ਹੈ।
ਜੀ ਬਲਵਿੰਦਰ, ਬਹੁਤ ਬਹੁਤ ਸ਼ੁਕਰੀਆ ਇਹ ਅਹਿਮ ਜਾਣਕਾਰੀ ਦੇਣ ਲਈ।
ਜੀ।
ਤਾਂ ਦੋਸਤੋ, ਮੁੱਦੇ ਜੋ ਫਰਕ ਪਾਉਣ ਦੇ ਵਿੱਚ ਅਸੀਂ G S T ਦੀਆਂ ਬਦਲੀਆਂ ਹੋਈਆਂ ਦਰਾਂ ਜੋ ਲਾਗੂ ਹੋਈਆਂ ਨੇ, ਉਹਨਾਂ ਦਾ ਮੁੱਦਾ ਤੁਹਾਡੇ ਤੱਕ ਪਹੁੰਚਾ ਦਿੱਤਾ ਹੈ। ਦੁਕਾਨਦਾਰਾਂ ਤੇ ਕੰਜ਼ਿਊਮਰਸ ਦੇ ਲਈ ਕੀ ਜ਼ਰੂਰੀ ਹੈ, ਤੁਹਾਨੂੰ ਇਹ ਵੀ ਦੱਸ ਦਿੱਤਾ ਹੈ। ਐਗਰੀਕਲਚਰ ਸੈਕਟਰ ਦੇ ਵਿੱਚ ਤੁਹਾਨੂੰ ਕੀ ਕੁਝ ਸਸਤਾ ਮਿਲੇਗਾ, ਕਿਸ ਤੇ G S T ਘੱਟ ਦੇਣਾ ਪਵੇਗਾ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਡੇ ਕੰਮ ਆਏਗੀ। ਇਹ ਮੁੱਦੇ ਵਾਕਈ ਹੀ ਫਰਕ ਪਾਉਣ ਵਾਲੇ ਨੇ ਤੇ ਤੁਹਾਨੂੰ ਇਸ ਨਾਲ ਜ਼ਰੂਰ ਕੋਈ ਨਾ ਕੋਈ ਚੰਗੀ ਸਥਿਤੀ ਦੇ ਵਿੱਚ ਫਰਕ ਜ਼ਰੂਰ ਪਵੇਗਾ। ਕੱਲ ਫੇਰ ਹਾਜ਼ਰ ਹੋਵਾਂਗੇ ਇਸੇ ਪ੍ਰੋਗਰਾਮ ਦੇ ਵਿੱਚ ਕੋਈ ਨਵਾਂ ਮੁੱਦਾ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।